ਛਿਆਲੀ ਛਿਆਲੀ, ਟੋਟਲ ਛਿਆਲੀ ਐਂਬੂਲੈਂਸ ਹੈ, ਇਹ ਸਾਰੇ ਪੰਜਾਬ 'ਚ ਜਾਣਗੀਆਂ। ਤੇ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਜਿਹੜਾ ਅ, ਉਹਨਾਂ ਨੇ ਵਾਅਦਾ ਕੀਤਾ ਸੀ ਸਮਾਣੇ ਦੇ ਲੋਕਾਂ ਦੇ ਨਾਲ, ਜਿੱਥੇ ਬੜਾ ਦਰਦਨਾਕ ਹਾਦਸਾ ਹੋਇਆ ਸੀਗਾ, ਤੇ ਜਿਹੜੀਆਂ ਸੱਤ ਐਂਬੂਲੈਂਸ ਹੈ, ਉਹ ਸੱਤ ਬੱਚੇ ਜਿਹੜੇ ਜਿਹੜੇ ਉਸ ਅ, ਹਾਦਸੇ ਵਿੱਚ ਗੁਜ਼ਰ ਗਏ ਸੀ, ਸੱਤ ਐਂਬੂਲੈਂਸ ਸਮਾਣੇ ਦੇ ਏਰੀਏ ਵਿੱਚ ਲੱਗਣਗੀਆਂ, ਉਹਨਾਂ ਨੂੰ ਡੈਡੀਕੇਟ ਕੀਤੀਆਂ ਗਈਆਂ। ਬਾਕੀ ਸਾਰੇ ਪੰਜਾਬ ਵਿੱਚ ਜਾਣਗੀਆਂ। ਪਹਿਲਾਂ ਵੀ ਸਾਡੇ ਕੋਲੇ ਤਿੰਨ ਸੌ ਪੱਚੀ ਐਂਬੂਲੈਂਸ ਹੈ ਤੇ ਹੁਣ ਇਹ ਵੱਧ ਕੇ ਤਿੰਨ ਸੌ ਇਕਹੱਤਰ ਹੋ ਜਾਣਗੀਆਂ। ਪਹਿਲਾਂ ਸਾਡਾ ਰਿਸਪੌਂਸ ਟਾਈਮ ਸ਼ਹਿਰ ਵਿੱਚ ਪੰਦਰਾਂ ਮਿੰਟ ਹੈ, ਪਿੰਡਾਂ 'ਚ ਵੀਹ ਮਿੰਟ ਹੈ। ਹੋਪਫੁਲੀ ਸ਼ਹਿਰਾਂ 'ਚ ਬਾਰਾਂ ਮਿੰਟ ਹੋ ਜਾਏਗਾ ਔਰ ਪਿੰਡਾਂ ਦੇ ਵਿੱਚ ਪੰਦਰਾਂ ਮਿੰਟ ਹੋ ਜਾਏਗਾ। ਅ, ਲੋਕਾਂ ਨੂੰ ਜਿਹੜਾ ਗੋਲਡਨ ਆਰ ਹੁੰਦਾ, ਜਿਹੜਾ ਪਹਿਲਾ ਘੰਟਾ ਹੁੰਦਾ, ਉਹਨੂੰ ਗੋਲਡਨ ਆਰ ਕਹਿੰਦੇ ਆ। ਚਾਹੇ ਐਕਸੀਡੈਂਟ ਹੋ ਜਾਏ, ਜਿਵੇਂ ਤੁਸੀਂ ਦੇਖਿਆ ਕੱਲ੍ਹ ਇੱਕ ਬੜਾ ਦਰਦਨਾਕ ਹਾਦਸਾ ਹੋਇਆ, ਕੋਈ ਅ, ਜਿਸ ਤਰ੍ਹਾਂ ਕੋਈ ਲੜਾਈ ਦੇ ਵਿੱਚ ਕੋਈ ਫਾਇਰ ਦੀ ਇੰਸੀਡੈਂਸ ਹੋ ਜਾਏ, ਕੋਈ ਬਿਲਡਿੰਗ ਕਲੈਪਸ ਹੋ ਜਾਏ, ਕੋਈ ਵੀ ਐਮਰਜੈਂਸੀ ਹੋਵੇ, ਤੇ ਉਹਦੇ ਵਿੱਚ ਜਿਹੜਾ ਪਹਿਲਾ ਘੰਟਾ ਹੁੰਦਾ ਉਹਨੂੰ ਗੋਲਡਨ ਆਰ ਕਹਿੰਦੇ ਆ। ਜੇ ਪੰਦਰਾਂ ਮਿੰਟ ਦੇ ਵਿੱਚ ਐਂਬੂਲੈਂਸ ਉੱਥੇ ਪਹੁੰਚ ਜਾਏ ਜਾਂ ਦਸ ਮਿੰਟ ਵਿੱਚ ਪਹੁੰਚ ਜਾਏ ਤੇ ਅੱਧੇ ਘੰਟੇ ਦੇ ਵਿੱਚ ਪੇਸ਼ੈਂਟ ਹਸਪਤਾਲ ਪਹੁੰਚ ਜਾਏ, ਤਾਂ ਉਹਦੇ ਸਰਵਾਈਵਲ ਦੇ ਚਾਂਸਸ ਬਹੁਤ ਜ਼ਿਆਦਾ ਹੁੰਦੇ ਆ, ਚਾਹੇ ਰੋਡ ਐਕਸੀਡੈਂਟਸ ਹੋਣ ਜਾਂ ਕੋਈ ਵੱਡਾ ਹੋਰ ਐਕਸੀਡੈਂਟ ਹੋਵੇ।
ਆਬਾਦੀ ਦੇ ਹਿਸਾਬ ਨਾਲ
ਸਰ, ਜੈਨ ਸਰ ਜੈਨ ਪਲੱਸ।
ਹਾਂ, ਜਨ ਪਲੱਸ ਜਿਹੜੀ ਇੱਕ ਸੌ ਅੱਠ ਐਂਬੂਲੈਂਸ ਹੈ, ਉਹ ਉਹਦੇ ਨਾਲ ਸਾਡਾ ਹੈਗਾ ਜੀ, ਉਹ ਸਾਰਾ ਇਹਨੂੰ ਰਨ ਕਰਦੇ ਆ। ਉਹ- ਉਹਦਾ ਉਹਨਾਂ ਦਾ ਇੱਕ ਪਲੇਟਫਾਰਮ ਬਣਿਆ ਹੋਇਆ, ਅ, ਉਹ- ਉਹਦੇ ਚੋਂ ਜਿਹੜੀਆਂ ਜਿਵੇਂ ਪੁਰਾਣੀਆਂ ਐਂਬੂਲੈਂਸ ਹੁੰਦੀਆਂ, ਉਹਨਾਂ ਨੂੰ ਅਸੀਂ ਫੇਜ਼ ਆਊਟ ਕਰੀ ਜਾਂਦੇ ਆ, ਨਵੀਆਂ ਹਾਈ ਟੈਕ ਐਂਬੂਲੈਂਸਸ। ਇਹ ਐਕਚੁਅਲੀ ਅਸੀਂ ਪਿਛਲੇ ਸਾਲ ਵੀ ਦਿੱਤੀਆਂ ਸੀ ਜੁਲਾਈ ਦੇ ਵਿੱਚ, ਇਸ ਸਾਲ ਵੀ ਦਿੱਤੀਆਂ। ਇਹ ਇੱਕ ਲਗਾਤਾਰ ਪ੍ਰੋਸੈਸ ਹੋਣੀ ਚਾਹੀਦੀ ਹੈ ਕਿ ਜਿਹੜੀਆਂ ਉਹਨਾਂ ਨੂੰ ਅਪਗ੍ਰੇਡ ਕਰਕੇ ਨਵੀਆਂ ਐਂਬੂਲੈਂਸਸ ਆਉਣੀਆਂ ਚਾਹੀਦੀਆਂ।
ਜਨਸੰਖਿਆ ਦੇ ਆਧਾਰ ਤੇ
ਓਵਰਆਲ ਸਰ, ਪੰਜਾਬ ਦੇ ਵਿੱਚ ਕਿੰਨੀਆਂ ਐਂਬੂਲੈਂਸਾਂ ਦੀ ਲੋੜ ਹੈ, ਹੁਣ ਤੱਕ ਕਿੰਨੀਆਂ?
ਆਪਣੇ ਤਿੰਨ ਸੌ ਇਕਹੱਤਰ ਹੈਗੀਆਂ। ਮੈਂ ਜਦੋਂ ਦੱਸਿਆ ਵੀ ਉਹਦੇ 'ਚ ਜਿਹੜਾ ਲੋਡ ਤੇ ਆਪਾਂ ਜਿੰਨੀਆਂ ਮਰਜ਼ੀ ਕਰ ਸਕਦੇ ਹਾਂ, ਬਟ ਤਿੰਨ ਸੌ ਇਕਹੱਤਰ ਸਾਡੇ ਕੋਲ ਹੈਗੀਆਂ। ਉਹਦਾ ਸਾਡਾ ਰਿਸਪੌਂਸ ਟਾਈਮ ਜਿਹੜਾ ਹੈਗਾ ਉਹ ਪੰਦਰਾਂ ਤੋਂ ਵੀਹ ਮਿੰਟ ਹੈ। I think it's already satisfactory. This is best, one of the best in the country, ਔਰ ਮੇਰੇ ਖਿਆਲ ਪੂਰੇ ਦ- ਮਤਲਬ ਐਜ਼ ਪਰ ਇੰਟਰਨੈਸ਼ਨਲ ਸਟੈਂਡਰਡ ਹੈਗਾ, ਬਟ ਸਾਡੀ ਕੋਸ਼ਿਸ਼ ਇਹ ਆ ਕਿ ਵਿਦਇਨ ਦਸ ਮਿੰਟਸ ਪਹੁੰਚੇ।
ਡਾਕਟਰ ਸਾਹਿਬ, ਸੁਵਿਧਾਵਾਂ ਕੀ ਕੀ ਹੈ ਜੇ ਅਗਰ ਐਂਬੂਲੈਂਸ ਦੀ ਗੱਲ ਕੀਤੀ ਜਾਵੇ?
ਹਾਂ, ਇਹਦੇ ਵਿੱਚ ਸਾਰੀ ਜਿਹੜਾ ਹੈਗਾ ਨਾ ਜੀ, ਜਿੰਨਾ ਤੁਹਾਡੇ ਮਤਲਬ ਆਕਸੀਜਨ ਹੈ ਇਹਦੇ ਵਿੱਚ, ਅ, ਜਿਹੜਾ ਇੱਕ ਅੰਬੋ ਬੈਗ ਹੁੰਦਾ, ਜਿਹੜੀ ਲਾਈਫ ਸਪੋਰਟ ਹੈ, ਜੇ ਬੰਦੇ ਨੂੰ ਲੋੜ ਪੈ ਗਈ, ਸਾਹ ਨਹੀਂ ਆ ਰਿਹਾ, ਉਹਦੇ ਨਾਲ ਸਾਹ ਦਿੱਤਾ ਜਾ ਸਕਦਾ। ਸਾਰੀਆਂ ਐਮਰਜੈਂਸੀ ਮੈਡੀਸਨ ਹੈ, ਟ੍ਰੇਨਡ ਮੈਨ ਪਾਵਰ ਹੈ। ਤੇ ਇੱਕ ਅਸੀਂ ਐਡੀਸ਼ਨਲ ਫੀਚਰ ਇਹ ਕੀਤਾ ਸੀਗਾ ਕਿ ਕਈ ਵਾਰੀ ਜਦੋਂ ਪਿੰਡ ਤੋਂ ਐਂਬੂਲੈਂਸ ਚੱਲਦੀ ਆ, ਉਹ ਹਸਪਤਾਲ ਪਹੁੰਚਦੇ ਪਹੁੰਚਦੇ ਬੱਚਾ ਹੋ ਜਾਂਦਾ ਸੀ ਡਿਲੀਵਰੀ ਕੇਸਸ ਦੇ ਵਿੱਚ, ਤੇ ਉਹਦੀ ਅਸੀਂ ਐਕਸਟਰਾ ਕਿੱਟ ਦਿੱਤੀ ਆ ਉਹਦੇ ਵਿੱਚ। ਤੇ ਇਹ ਕਈ ਵਾਰੀ ਸਾਡੇ ਨਾਲ ਹੋਇਆ ਵੀ ਹੈ ਇਹ ਕਿ ਬਹੁਤ ਵਾਰੀ ਉਹਦਾ ਉਹਦੀ ਇੰਟੈਂਸ਼ਨ ਨਹੀਂ ਹੈ, ਡਿਲੀਵਰੀ ਐਂਬੂਲੈਂਸ ਦੇ ਵਿੱਚ ਨਹੀਂ ਹੋਣੀ ਚਾਹੀਦੀ, ਬਟ ਜਿਵੇਂ ਤੁਸੀਂ ਦੇਖ ਰਹੇ ਹੋਵੇ ਕਿਤੇ ਅ, ਮਤਲਬ ਕਿ ਸੜਕ ਤੇ ਹੋ ਰਹੀ ਹੈ ਜਾਂ ਦਰਖਤ ਦੇ ਨੀਚੇ ਹੋ ਰਹੀ ਹੈ ਕਈ ਸਟੇਟਸ ਦੇ ਵਿੱਚ। ਸਾਡੇ ਘੱਟੋ ਘੱਟ ਇਹ ਹੋ ਗਿਆ ਵੀ ਐਂਬੂਲੈਂਸ ਵਿੱਚ ਬੰਦਾ ਜਾ ਰਿਹਾ ਹੁੰਦਾ ਤੇ ਉੱਥੇ ਜਾ ਕੇ ਬਾਕੀ ਸਾਰੀ ਕੇਅਰ ਵੀ ਹੋ ਜਾਂਦੀ ਹੈ ਤੇ ਸੇਫ ਡਿਲੀਵਰੀ ਵੀ ਹੋ ਜਾਂਦੀ ਹੈ, ਤੇ ਉਹਦੇ 'ਚ ਅਸੀਂ ਇੱਕ ਸਪੈਸ਼ਲ ਕਿੱਟ ਹੁੰਦੀ ਹੈ, ਉਹ ਦੇ ਦਿੰਦੇ।
ਡਾਕਟਰ ਸਾਹਿਬ, ਕੁਝ ਐਂਬੂਲੈਂਸ ਰਿਪਲੇਸ ਵੀ की गई है जो पहले चल रही थी?
ਹਾਂ, ਉਹ ਵੀ ਉਹ ਸਾਰੀਆਂ ਰਿਪਲੇਸ ਹੋਣਗੀਆਂ। ਇਸ ਵੇਲੇ ਸਾਰੀਆਂ ਚੱਲ ਰਹੀਆਂ, ਉਹਨਾਂ ਨੂੰ ਗ੍ਰੈਜੂਅਲੀ ਅਸੀਂ ਉਹਨਾਂ ਦਾ ਪੂਰਾ ਐਨਾਲਿਸਿਸ ਕਰਕੇ ਉਹਨਾਂ ਨੂੰ ਫੇਜ਼ ਆਊਟ ਕਰ ਰਹੇ ਹਾਂ ਜਿਹੜੀਆਂ ਅਨਫਿਟ ਹੈ।
ਸਥਾਨ ਤੇ ਆ?
ਨਹੀਂ, ਸਟਾਫ ਸਾਰਾ ਨਵਾਂ ਰਿਕਰੂਟ ਕੀਤਾ ਜੀ।
ਜਿਹੜਾ ਤੁਸੀਂ ਰਿਸਪੌਂਸ ਕਹਿ ਰਹੇ ਹੋ ਪੰਦਰਾਂ ਮਿੰਟ ਦਾ, ਦੇਸ਼ 'ਚ ਅਸੀਂ ਕਿੰਨੇ ਸਥਾਨ ਸਥਾਨ ਤੇ ਆ, ਹੋਰ ਜਿਹੜੇ ਸਟੇਟਾਂ 'ਚ ਕਿੰਨਾ ਹੈ time?
We are the best ਜੀ।
ਅੱਛਾ ਸਰ, ਕਰੋਨਾ ਦੇ ਮਾਮਲੇ ਮੁੜ ਤੋਂ ਦੇਸ਼ ਦੇ ਵਿੱਚ ਵਧਣੇ ਸ਼ੁਰੂ
ਮੈਂ ਤੁਹਾਨੂੰ ਮੈਂ
ਇਨੋਵਾ ਗੱਡੀ ਹਟਾਉਣ ਦੀ ਕਿਰਪਾਲਤਾ ਕਰੋ ਜਲਦੀ।
ਉਹ ਬਾਈਟ ਹੋ ਰਹੀ ਬਾਈ।
ਅੱਛਾ ਸਰ, ਇੱਕ ਇਹ ਦੱਸ ਦਿਓ, ਥੋੜਾ ਡਿਫਾਈਨ ਕਰ ਦਿਓ ਸਰ, ਜੈਨ ਪਲੱਸ ਤੋਂ ਤੁਸੀਂ ਹਾਇਰ ਕੀਤੀਆਂ ਜਾਂ ਫਿਰ ਕੀ ਸਰਕਾਰ ਦਾ ਕੀ ਰੋਲ ਰੋਲ ਹੈਗਾ, ਕਿੰਨੇ ਪੈਸੇ ਇਨਵੈਸਟ ਹੋਏ ਇਹਦੇ?
Let me clear it. ਜਿਹੜੀ ਜੈਨ ਹੈ, ਉਹ ਇੱਕ ਸਰਵਿਸ ਏਜੰਸੀ ਹੈ ਜਿਹੜੀ ਉਹਨੂੰ ਚਲਾਉਂਦੀ ਹੈ। ਐਂਬੂਲੈਂਸ ਸਰਕਾਰ ਦੀਆਂ, ਪਹਿਲਾਂ ਵੀ ਸਾਰੀਆਂ ਐਂਬੂਲੈਂਸ ਸਰਕਾਰ ਦੀਆਂ ਸੀਗੀਆਂ। ਐਂਬੂਲੈਂਸ ਪ੍ਰਾਪਰਟੀ ਸਰਕਾਰ ਦੀ ਹੈ। ਉਹ ਸਿਰਫ ਤੇ ਸਿਰਫ ਜਿਹੜੇ ਆਪਰੇਸ਼ਨਸ ਆ, ਉਹ ਮੇਨਟੇਨੈਂਸ ਐਂਡ ਆਪਰੇਸ਼ਨਸ, ਉਹ ਜੈਨ ਪਲੱਸ ਦਾ ਹੈਗਾ।
ਕਿੰਨਾ ਬਜਟ?
ਇੱਕ ਸਰ, ਆਪਾਂ ਸਾਢੇ ਤਿੰਨ ਸੌ ਵਾਲਾ ਸਮਾਗਮ ਮਨਾ ਰਹੇ ਹਾਂ ਅ, ਸ਼੍ਰੀ ਗੁਰੂ ਤੇਗ ਬਹਾਦਰ ਜੀ ਦਾ। ਐਸਜੀਪੀਸੀ ਦਾ ਕਹਿਣਾ ਹੈ ਕਿ ਇਹ ਕੰਮ ਜਿਹੜਾ ਹੈਗਾ ਐਸਜੀਪੀਸੀ ਦਾ ਹੈ, ਸਰਕਾਰ ਇਹ ਕੰਮ ਨਹੀਂ ਕਰਦੀ।
ਅੱਛਾ, ਸੀਐਮ ਸਾਹਿਬ ਦਾ ਕਨਵਾਏ ਆ ਗਿਆ ਥੋੜਾ ਜਿਹਾ ਆਪਣਾ ਨਾ, ਹਰਿਆਣਾ ਸੀਐਮ ਨੇ ਫਲਾਈ ਇੱਥੋਂ ਟੇਕ ਆਫ ਕਰਨਾ ਤੇ ਆਪਾਂ ਫਿਰ ਕਰ ਲਾਂਗੇ। ਤੁਸੀਂ ਉਹਨੂੰ ਸਾਰੇ you are cordially ਇਨਵਾਈਟਡ।
ਇੱਕ ਸਰ, ਜਿਸ ਤਰੀਕੇ ਨਾਲ ਆਪਾਂ ਸਾਢੇ ਤਿੰਨ ਸੌ ਵਾਲਾ ਸਮਾਗਮ ਮਨਾ ਰਹੇ ਹਾਂ, ਐਸਜੀਪੀਸੀ ਦਾ ਕਹਿਣਾ ਹੈ ਸਰਕਾਰ ਦਾ ਕੰਮ ਨਹੀਂ ਹੈ, ਐਸਜੀਪੀਸੀ ਦਾ ਕੰਮ ਹੈ।
ਤੁਹਾਨੂੰ ਪੰਜਾਬ ਤੁਹਾਨੂੰ ਪਿਛਲੇ ਸਮਾਗਮ ਯਾਦ ਹੈ ਜੀ? ਆਪਣੇ ਸੀਐਮ, ਆਪਣੇ ਪੀਐਮ ਬੈਠੇ ਹੋਏ ਸੀ ਉੱਥੇ, ਅਗਲੀ ਸੀਟ ਤੇ ਕੌਣ ਬੈਠੇਗਾ, ਸਾਰਾ ਕੁਝ ਤੁਹਾਨੂੰ ਯਾਦ ਹੈ ਨਾ ਜੀ? ਇਹ ਜਦੋਂ ਇਹ ਸਾਰਾ ਐਸਜੀਪੀਸੀ ਨੂੰ ਹੁਣ ਕਿਉਂ ਯਾਦ ਆਇਆ ਜੀ? ਜਦੋਂ ਬਾਦਲ ਸਾਹਿਬ ਸੀਗੇ, ਬਾਦਲ ਸਾਹਿਬ ਹੁੰਦੇ ਸੀ ਕਿ ਨਹੀਂ ਹੁੰਦੇ ਸੀ? ਉਹ ਵੀ ਸੀਐਮ ਸੀ ਪੰਜਾਬ ਦੇ ਨਾ ਜੀ। ਉਦੋਂ ਕਿਉਂ ਨਹੀਂ ਇਹਨਾਂ ਨੇ ਕਿਹਾ ਵੀ ਇਹ ਸਾਡਾ ਐਸਜੀਪੀਸੀ ਦਾ ਹੈਗਾ? ਹੁਣ ਹੁਣ ਕੀ ਦਿੱਕਤ ਹੋ ਗਈ ਜੀ? ਕਿਹੋ ਜਿਹੀ ਰਾਜਨੀਤੀ ਕਰ ਰਿਹਾ? ਐਸਜੀਪੀਸੀ ਧਾਰਮਿਕ ਬਾਡੀ ਹੈ। ਐਸਜੀਪੀਸੀ ਨੂੰ ਮਿੰਨੀ ਪਾਰਲੀਮੈਂਟ ਆਫ ਸਿੱਖਸ ਕਹਿੰਦੇ ਆ। ਉਹਨਾਂ ਨੂੰ ਤਾਂ ਨਹੀਂ ਰਾਜਨੀਤੀ ਨਹੀਂ ਕਰਨੀ ਚਾਹੀਦੀ, ਪੋਲੀਟੀਸ਼ੀਅਨ ਤਾਂ ਕਰਨ ਜੀ। ਮਤਲਬ ਪੋਲੀਟੀਸ਼ੀਅਨ ਤਾਂ ਰਾਜਨੀਤੀ ਕਰਨਗੇ, ਐਸਜੀਪੀਸੀ।